2027 ਤੱਕ ਬਣਨ ਜਾ ਰਹੀ ਹੈ ਖਾਲਿਸਤਾਨੀਆਂ ਦੀ ਸਰਕਾਰ, ਕਨਫਰਮ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵਾਂ ਪਲਾਨ, ਸਰਕਾਰੀ ਪਲਾਨ ਜੋ ਸਿੱਖਾਂ ਦੇ ਲਈ ਸਾਹਮਣੇ ਆਇਆ ਵਾ, ਕੁਝ ਖਬਰਾਂ ਆਈਆਂ ਵਾ, ਉਹ ਬਹੁਤ ਖਤਰਨਾਕ ਪਲਾਨ, ਮਤਲਬ ਬਹੁਤ ਹੀ ਹਾਈਐਸਟ ਚੀਜ਼ ਹੋ ਚੁੱਕੀ ਆ। ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ। ਸ਼ੇਅਰ ਜ਼ਰੂਰ ਕਰਿਓ ਔਰ ਆਪਣੀ ਰਾਏ ਜ਼ਰੂਰ ਦਿਓ ਕਿ ਨਿਕਟ ਭਵਿੱਖ ਦੇ ਵਿੱਚ ਤੁਹਾਡੇ ਨਾਲ ਕੀ ਹੋਣ ਵਾਲਾ, ਖਾਸ ਕਰਕੇ ਸਿੱਖਾਂ ਦੇ ਲਈ ਇਹ ਪਲਾਨ ਹੈ। ਕਿਉਂਕਿ ਇਸ ਸਮੇਂ ਸਰਕਾਰ ਜੋ ਇੰਡੀਅਨ ਸਟੇਟ ਹੈ, ਬੈਕਫੁੱਟ ਤੇ ਚੱਲ ਰਹੀ ਹੈ। ਸਭ ਨੂੰ ਯਕੀਨ ਹੋ ਚੁੱਕਾ ਵਾ ਕਿ ਜੋ ਮੂਵਮੈਂਟ ਚੱਲ ਰਿਹਾ ਖਾਲਿਸਤਾਨ ਦਾ, ਫਰੀਡਮ ਦਾ, ਉਹ ਕਾਮਯਾਬ ਹੋਵੇਗਾ। ਤਾਂ ਹੁਣ ਇਸ ਦੇ ਲਈ ਇੱਕ ਸਾਈਡ ਪਲਾਨ ਤਿਆਰ ਕੀਤਾ ਗਿਆ ਵਾ। ਉਹ ਸਾਰੀ ਗੱਲਬਾਤ ਆਪਾਂ ਸੁਣਦੇ ਹਾਂ ਸਤਲੁਜ ਟੀਵੀ ਵਾਲੇ ਵੀਰ ਤੋਂ, ਤੇ ਤੁਸੀਂ ਬਣੇ ਰਹੋ ਨਾਲ, ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ।
ਇਹ ਗੱਲ ਸਰਕਾਰ ਨੂੰ ਪਤਾ ਕਿ ਖਾਲਿਸਤਾਨ ਦੀ ਜੰਗ ਆ ਜਿਹੜੀ, ਉਹ ਆਜ਼ਾਦੀ ਤੋਂ ਬਿਨਾਂ ਖਤਮ ਨਹੀਂ ਹੋਣੀ ਹੈਗੀ। ਸੋ ਇਸ ਕਰਕੇ ਇੰਡੀਅਨ ਸਟੇਟ ਹੁਣ ਚਾਹੁੰਦੀ ਆ, ਇਹ ਪਲਾਨ ਕਰੀ ਬੈਠੀ ਹੈ ਕਿ 2027 ਤੱਕ ਸਿੱਖ ਜਦੋਜਹਿਦ ਨਾਲ ਜੁੜੀ ਹੋਈ ਕੋਈ ਅਜਿਹੀ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਂਦਾ ਜਾਵੇ, ਜਿਸ ਦੇ ਨਾਲ ਕੌਮਾਂਤਰੀ ਪੱਧਰ ਦੇ ਉੱਤੇ ਵਿਆਪਕ ਤੌਰ ਦੇ ਉੱਤੇ ਉਸ ਚੀਜ਼ ਨੂੰ ਪ੍ਰਚਾਰਿਆ ਜਾਵੇ ਕਿ ਪੰਜਾਬ ਦੇ ਵਿੱਚ ਖਾਲਿਸਤਾਨੀਆਂ ਦਾ ਰਾਜ ਹੋ ਗਿਆ। ਉਹਨਾਂ ਨੂੰ ਕਹਿਣਾ ਪਏਗਾ। ਹੁਣ ਕੀ ਹੈ ਕਿ ਸਟੇਟ ਪੱਕੇ ਤੌਰ ਦੇ ਉੱਤੇ ਸਟੈਂਪਡ ਜਿਹੜੇ ਖਾਲਿਸਤਾਨੀ ਨੇ, ਉਹਨਾਂ ਦੀ ਸਰਕਾਰ ਬਣਾਉਣ ਬਾਰੇ ਸਾਨੂੰ ਜਿਹੜੀਆਂ ਨੇ ਖਬਰਾਂ ਮਿਲੀਆਂ ਨੇ, ਤੇ ਇੱਕ ਵੱਡੀ ਗਿਣਤੀ ਕਾਂਗਰਸੀ ਸਿੱਖ ਵੋਟਰਾਂ ਨੂੰ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸਿੱਖ ਵੋਟਰਾਂ ਨੂੰ ਅਤੇ ਜਿਹੜੇ ਬਾਕੀ ਸਮਾਜਿਕ ਜਥੇਬੰਦੀਆਂ ਨਾਲ ਜੁੜੇ ਹੋਏ ਖੱਬੇ ਪੱਖੀ, ਸੱਜੇ ਪੱਖੀ, ਜਿਹੜੇ ਛੁੱਟ-ਪੁੱਟ ਇੱਧਰ ਉੱਧਰ ਵੋਟਾਂ ਪਾਉਂਦੇ ਨੇ, ਉਹਨਾਂ ਨੂੰ ਇਕੱਠੇ ਕਰਨ ਲਈ ਕੋਈ ਵੱਡੀ ਵਾਰਦਾਤ ਹੋਏਗੀ ਉੱਥੇ ਪੰਜਾਬ ਦੇ ਵਿੱਚ। ਉਸ ਵਾਰਦਾਤ ਦੇ ਜ਼ਰੀਏ ਤੇ ਉਸ ਵਾਰਦਾਤ ਤੋਂ ਬਾਅਦ ਇੱਕ ਸੰਘਰਸ਼ ਲੜਿਆ ਜਾਏਗਾ। ਉਹ ਸੰਘਰਸ਼ ਇੰਨਾ ਪਲੈਨਿੰਗ ਦੇ ਨਾਲ ਕੀਤਾ ਜਾਊਗਾ ਕਿ ਕਿਸੇ ਨੂੰ ਪਤਾ ਨਹੀਂ ਲੱਗੂਗਾ। ਉਸ ਸੰਘਰਸ਼ ਦੀ ਕਾਮਯਾਬੀ ਹੋਵੇਗੀ ਅਤੇ ਉਸ ਤੋਂ ਤੁਰੰਤ ਬਾਅਦ ਪੰਜਾਬ ਦੇ ਵਿੱਚ ਉਦੋਂ ਤੱਕ 2027 ਦੀਆਂ ਚੋਣਾਂ ਹੋਣਗੀਆਂ ਤੇ ਉਹ 2027 ਦੀਆਂ ਚੋਣਾਂ ਦੇ ਵਿੱਚ ਉਹ ਪਾਰਟੀ ਵੱਡੀ ਬਹੁਮਤ ਲੈ ਕੇ ਜਿੱਤੂਗੀ ਤੇ ਉਸ ਦਾ ਰਾਜ ਹੋਊਗਾ ਪੰਜਾਬ ਦੇ ਵਿੱਚ। ਉਸ ਨੂੰ ਇੰਡੀਆ ਵੱਲੋਂ ਕੌਮਾਂਤਰੀ ਪੱਧਰ ਦੇ ਉੱਤੇ ਜਿਹੜਾ ਹੈ ਉਹ ਦਿਖਾਇਆ ਜਾਏਗਾ ਕਿ ਇਹ ਖਾਲਿਸਤਾਨੀਆਂ ਦੀ ਸਰਕਾਰ ਬਣ ਗਈ ਹੈ ਪੰਜਾਬ ਦੇ ਵਿੱਚ। ਇਸ ਗੱਲ ਦਾ ਨੁਕਸਾਨ ਵੀ ਆ ਨਾਲ, ਜੇ ਫਾਇਦਾ ਦੇਖਦੇ ਨੇ ਬਹੁਤੇ ਲੋਕ ਕਿ ਸਾਡੀ ਤਾਂ ਜੀ ਸਰਕਾਰ ਬਣਨੀ ਚਾਹੀਦੀ ਹੈ, ਇਲੈਕਟਰਲ ਸਿਸਟਮ ਦੇ ਵਿੱਚ ਸਿੱਖਾਂ ਦਾ ਵਿਸ਼ਵਾਸ ਹੋ ਜਾਊਗਾ, ਯਕੀਨ ਹੋ ਜਾਊਗਾ। ਨੰਬਰ 1 ਇਹ ਨੁਕਸਾਨ, ਕਿਉਂਕਿ ਉਹ ਫੇਕ ਹੈ ਡਰਾਮਾ ਇਲੈਕਟਰਲ ਸਿਸਟਮ ਜਿਹੜਾ ਹੈ ਇੰਡੀਆ ਦਾ। ਤੇ ਜੇ ਉਹਦੇ 'ਚ ਯਕੀਨ ਹੋਣਾ ਤਾਂ ਇੰਡੀਅਨ ਕਨਸਟੀਟਿਊਸ਼ਨ 'ਚ ਵੀ ਯਕੀਨ ਹੋਊਗਾ, ਫਿਰ ਵਧੂਗਾ ਕਿ ਹਾਂ ਜੀ, ਇੰਡੀਅਨ ਕਨਸਟੀਟਿਊਸ਼ਨ ਦੇ ਅੰਡਰ ਵੋਟਾਂ ਪਈਆਂ ਤੇ ਉਹਦੇ ਕਰਕੇ ਸਾਡੀ ਸਰਕਾਰ ਬਣ ਗਈ, ਚੁਣੀ ਗਈ। ਆਮ ਵੋਟਰ ਦਾ, ਆਮ ਸਿੱਖ ਦਾ ਭਾਰਤੀ ਸੰਵਿਧਾਨ ਦੇ ਵਿੱਚ ਭਰੋਸਾ ਵਧੂਗਾ। ਸੋ ਇਹ ਸਭ ਤੋਂ ਵੱਡਾ ਨੁਕਸਾਨ ਹੈ।
ਖਾਲਿਸਤਾਨ ਦੇ ਇਸ ਮੂਵਮੈਂਟ ਨੂੰ ਖਤਮ ਕਰਨ ਦੇ ਲਈ ਇਹ ਸਾਰੀ ਚਾਲ ਚੱਲੀ ਜਾ ਰਹੀ ਹੈ ਤੇ ਦੇਖੋ ਅੱਗੇ ਕੀ ਬਣਦਾ। ਤੁਸੀਂ ਹੁਸ਼ਿਆਰ ਰਹੋ ਜੇ, ਬਹੁਤ ਕੁਝ ਹੋ ਸਕਦਾ, ਹੋਣ ਵਾਲਾ ਹੈ, ਸ਼ੁਰੂ ਹੋ ਚੁੱਕਾ ਸਮਝੋ।